ਇਹ ਉਹੀ ਅਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਹੋਇਆ ਸੀਗਾ। ਕਰ ਸਕਦੇ ਹੋ ਦਰਸ਼ਨ ਗੁਰਦੁਆਰਾ ਹਾਂਡੀ ਸਾਹਿਬ ਦੇ। ਮਾਮੀ ਆਪਣੀ ਚਾਹ ਸਰਵ ਕਰ ਰਹੀ ਹੈ ਸਾਰਿਆਂ ਨੂੰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸਨਸੈਟ ਹੁੰਦਾ ਹੋਇਆ, ਦੇਖੋ ਬੜਾ ਘੈਂਟ ਤੇ ਖੂਬਸੂਰਤ ਆ ਜਿਹੜਾ ਇਸ ਟਾਈਮ ਸਨਸੈਟ ਹੋ ਰਿਹਾ ਹੈਗਾ। ਰਿਹਾ ਸਿੱਧੂ ਵੀਰ ਦੇ ਗਾਣੇ ਸੁਣਦੇ ਸੁਣਦੇ ਪਤਾ ਹੀ ਨਹੀਂ ਲੱਗਦਾ ਸੌ ਕਿਲੋਮੀਟਰ ਕਦੋਂ ਤੇ ਕਿਵੇਂ ਲੰਘ ਜਾਂਦਾ ਹੈਗਾ। ਆਪਾਂ ਖੜੇ ਹਾਂ ਜੀ ਇਸ ਟਾਈਮ ਵਰਲਡ ਫੇਮਸ ਸ਼ਾਪ ਦੇ ਉੱਤੇ, ਪੰਛੀ ਪੇਠੇ ਵਾਲੇ। ਲੈ ਵੀ ਮਿੱਤਰੋ, ਹੁਣ ਆਪਾਂ ਇੰਡੀਆ ਦੀ ਇੱਕ ਹੋਰ ਫੇਮਸ ਚੀਜ਼ ਆ ਗਈ। ਲਓ ਵੀ ਫਾਈਨਲੀ ਆਪਾਂ ਹਰਿਆਣੇ ਐਂਟਰ ਕਰ ਚੁੱਕੇ ਆਂਗੇ। ਇੱਥੇ ਚਾਹ ਵਗੈਰਾ ਆਪਾਂ ਗਰਮ ਕਰਵਾਈ ਸੀਗੀ।
ਲਓ ਵੀ ਆ ਗਿਆ ਪੰਜਾਬ ਫੇਰ। ਪੰਜਾਬ ਦੇ ਵਿੱਚ ਆਪਾਂ ਮੁੜ ਆਏ ਆ ਫਾਈਨਲੀ। ਪੰਜਾਬ ਦੇ ਵਿੱਚ ਕਿਤੇ ਮਰਜ਼ੀ ਜਾਈਏ, ਪੰਜਾਬ ਵਰਗੀ ਰੀਸ ਕਿਤੇ ਵੀ ਹੈ ਨਹੀਂ ਗੀ, ਕਿਤੇ ਮਰਜ਼ੀ ਜਾਇਓ।
ਰਾਮ ਕਲੀ ਮਹਲਾ ਤੀਜਾ। ਅਨੰਦ ਓੰਕਾਰ।
ਸਤਾਰਾਂ ਸੌ ਤੇਈ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਦੇ ਉੱਤੇ ਜਨਮ ਲਿਆ ਸੀਗਾ ਅਤੇ ਇਹ ਸਥਾਨ ਦੀ ਜਿਹੜੀ ਉਸਾਰੀ ਕਰਵਾਈ ਸੀਗੀ ਉਹ ਅਠਾਰਾਂ ਸੌ ਛਿਆਨਵੇਂ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਕਰਵਾਈ ਗਈ ਸੀਗੀ। ਦੁਬਾਰੇ ਦੂਸਰੀ ਵਾਰ ਉਸਾਰੀ ਹੋਈ ਹੈਗੀ ਜਦੋਂ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਈ ਹੈ ਇਸ ਸਥਾਨ ਦੀ ਜਿਹੜੀ ਉਸਾਰੀ ਹੋਈ ਹੈਗੀ।
ਸਾਹਮਣੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਪੁਸ਼ਾਕ ਦੇ ਦਰਸ਼ਨ ਕਰ ਰਹੇ ਹੋਗੇ, ਜਿਹੜੀ ਕਿ ਗੁਰੂ ਗੋਬਿੰਦ ਸਿੰਘ ਜੀ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਪਾਉਂਦੇ ਹੁੰਦੇ ਸੀ।
ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਫ਼ਰ ਆ ਜਿਹੜਾ ਤਖਤ ਸ੍ਰੀ ਹਰਿਮੰਦਰ ਜੀ Patna sahib ਤੋਂ ਸ਼ੁਰੂ ਕਰਨਾ ਗਾ। ਵਾਪਸੀ ਅੱਜ ਆਪਣੀ ਆਪਣੇ ਘਰ ਨੂੰ। ਇੱਕ ਵਾਰ ਦਰਸ਼ਨ ਕਰ ਲਓ ਤਖਤ ਸ੍ਰੀ ਹਰਿਮੰਦਰ ਜੀ Patna sahib. ਇਹ ਉਹੀ ਅਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਹੋਇਆ ਸੀਗਾ। ਆ ਦੇਖੋ ਵੀਰ ਆ ਕਿ ਦਾਣੇ ਪਾਉਂਦਾ ਗਾ, ਕਿੰਨੇ ਇਕੱਠੇ ਹੋ ਗਏ ਦੇਖੋ ਇੱਧਰ। ਇਹ ਤਖਤ ਸ੍ਰੀ Patna sahib ਜੀ ਦੇ ਬਿਲਕੁਲ ਅੰਦਰ ਹੈਗਾ, ਬੈਕ ਸਾਈਡ ਦੇ ਉੱਤੇ।
ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਦਰਾਂ ਸਾਲ ਦੇ ਸੀਗੇ ਅਤੇ ਉਹਨਾਂ ਦਾ ਜਿਹੜਾ
ਚੋਲਾ ਇੱਥੇ ਪਿਆ ਗਾ, ਉੱਦਾਂ ਹੀ ਬਿਲਕੁਲ ਸਾਂਭ ਕੇ ਰੱਖਿਆ ਹੋਇਆ ਇਹਨਾਂ ਦਾ। ਤੁਸੀਂ ਉਹਨਾਂ ਦੇ ਵੀ ਦਰਸ਼ਨ ਕਰ ਸਕਦੇ ਹੋਗੇ।
ਚਲੋ ਹੁਣ ਆਪਾਂ ਗੁਰਦੁਆਰਾ Patna sahib ਜੀ ਤੋਂ ਚਾਲੇ ਪਾਉਂਦੇ ਹਾਂ, ਅੱਗੇ ਗੁਰਦੁਆਰਾ ਸਾਹਿਬ ਆਗਾ, ਉੱਥੇ ਚੱਲਦੇ ਆਂਗੇ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਇੱਥੋਂ ਗੁਰਦੁਆਰਾ ਸਾਹਿਬ ਤਕਰੀਬਨ ਅਠਾਰਾਂ ਤੋਂ ਵੀਹ ਕਿਲੋਮੀਟਰ ਆ। ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗਾ ਹਾਂਡੀ ਸਾਹਿਬ। ਹੁਣ ਚਲੋ ਜੀ ਚੱਲਦੇ ਹਾਂ ਹਾਂਡੀ ਸਾਹਿਬ ਗੁਰਦੁਆਰਾ ਸਾਹਿਬ। ਤਕਰੀਬਨ ਵੀਹ ਤੋਂ ਬਾਈ ਕਿਲੋਮੀਟਰ ਅੱਗੇ ਆ ਕੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਹਾਂਡੀ ਸਾਹਿਬ। ਕਰ ਸਕਦੇ ਹੋ ਦਰਸ਼ਨ ਗੁਰਦੁਆਰਾ ਹਾਂਡੀ ਸਾਹਿਬ ਦੇ, ਬਿਲਕੁਲ ਗੰਗਾ ਦੇ ਜਿਹੜਾ ਇਹ ਕਿਨਾਰੇ ਵਸਿਆ ਹੋਇਆ ਆ, ਸਾਰੀ ਗੰਗਾ ਗਈ। ਚੱਲਦੇ ਹਾਂ ਸਭ ਤੋਂ ਪਹਿਲਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਫਿਰ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਦੱਸ ਦਿਆਂਗੇ ਕੀ ਇਤਿਹਾਸ ਆ।
ਇਹ ਪਵਿੱਤਰ ਪਾਵਨ ਸਥਾਨ ਗੁਰਦੁਆਰੇ ਦਾ ਨਾਮ ਗੁਰਦੁਆਰਾ ਹਾਂਡੀ ਸਾਹਿਬ ਦਾਨਾਪੁਰ ਬਸਤੀ ਘਾਟ ਵਿਖੇ ਪੈਂਦਾ ਹੈ। ਇਹ ਗੁਰਦੁਆਰਾ ਸਾਹਿਬ ਦਾ ਨਾਂ ਹਾਂਡੀ ਸਾਹਿਬ, ਇਹ ਜਗ੍ਹਾ ਦੇ ਨਾਂ ਦਾਨਾਪੁਰ ਹੈ। ਦਸਵੇਂ ਪਾਤਸ਼ਾਹ Patna sahib ਵਿਖੇ ਅਵਤਾਰ ਧਾਰਨ ਕਰਨ ਤੋਂ ਬਾਅਦ Patna sahib ਵਿਖੇ ਸੱਤ ਸਾਲ ਤੱਕ ਅਵਸਥਾ ਤੱਕ ਰਹੇ। ਵਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਹ ਅਗੰਮੀ ਖੇਡ ਤੋਂ ਪਹਿਲਾਂ ਅਨੰਦਪੁਰ ਸਾਹਿਬ ਆਉਣ ਦੀ ਆਗਿਆ ਹੋਈ ਜੀ। ਦਸਵੇਂ ਪਾਤਸ਼ਾਹ ਜਦ Patna sahib ਤੋਂ ਅਨੰਦਪੁਰ ਸਾਹਿਬ ਨੂੰ ਜਾਣ ਵਾਸਤੇ ਤਿਆਰੀਆਂ ਕੀਤੀਆਂ ਤਾਂ ਰਾਜਾ ਫਤਿਹ ਚੰਦ ਮਹੀਨੇ ਤਖਤ Patna sahib ਦੇ ਨਾਲ ਗਲੀ ਦੇ ਵਿੱਚ ਬਾਲ ਲੀਲਾ ਸਾਹਿਬ ਗੁਰਦੁਆਰਾ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕੇ ਖੇਡਿਆ ਕਰਦੇ ਸਨ। ਉੱਥੇ ਦਾ ਰਾਜਾ ਫਤਿਹ ਚੰਦ ਮਹੀਨੇ ਤਿਨਾਂ ਦੇ ਘਰੋਂ ਬਿਸ਼ੰਬਰਾ ਦੇ ਤੇ Patna sahib ਦੇ ਨਾਲ ਹੀ ਗੰਗਾ ਵੱਲ ਪਾਸੇ ਨੂੰ ਉੱਥੇ ਕੰਗਨ ਘਾਟ ਗੁਰਦੁਆਰਾ ਨੂੰ ਗੋਬਿੰਦ ਘਾਟ ਵੀ ਕਹਿੰਦੇ, ਜਿੱਥੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਬੱਚਿਆਂ ਨੂੰ ਨਾਲ ਲੈ ਜਾ ਕਰ ਬੇੜੀ ਸੈਰ ਕਰਦੇ ਸਨ। ਉੱਥੇ ਆਪ ਆਪਣਾ ਸੋਨੇ ਦਾ ਕੜਾ ਗੰਗਾ ਦੇ ਵਿੱਚ ਸਿੱਟੇ ਸਨ। ਉੱਥੇ ਇੱਕ ਸ਼ਿਵਦੱਤ ਪੰਡਤ ਹੋਇਆ, ਜਿਨ੍ਹਾਂ ਦਸਵੇਂ ਪਾਤਸ਼ਾਹ ਜੀ ਮਹਾਰਾਜ ਸੱਤ ਸਾਲ ਦੀ ਅਵਸਥਾ ਦੇ ਵਿੱਚ ਸ਼ਿਵਦੱਤ ਪੰਡਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਸੀ, ਕਿਉਂਕਿ ਸ਼ਿਵਦੱਤ ਪੰਡਤ ਆਪ ਰਾਮ ਦਾ ਉਪਾਸਕ ਸੀ। ਜਦ ਪੰਜਾਬ ਨੂੰ ਜਾਣ ਲੱਗੇ ਤੇ ਰਾਜਾ ਫਤਿਹ ਚੰਦ ਮਹੀਨੀ ਤਿਨਾਂ ਦੇ ਘਰੋਂ ਵਿਸ਼ੰਬਰਾ ਦੇ ਤੇ ਸ਼ਿਵਦੱਤ ਪੰਡਤ ਉਹ ਲਾਗਲੇ ਪਿੰਡਾਂ ਦੇ ਸਾਰੇ ਸੰਗਤੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਤੁਰੇ ਸਤਿਕਾਰ ਵਜੋਂ। ਤਖਤ Patna sahib ਤੋਂ ਸਾਰੇ ਸੰਗਤ ਇਸ ਸਥਾਨ ਜਿੱਥੇ ਹੁਣ ਬੈਠੇ ਹੋ, ਇਹ ਜਗ੍ਹਾ ਦੇ ਨਾਂ ਦਾਨਾਪੁਰ, ਇੱਥੇ ਤੱਕ ਗੁਰੂ ਸਾਹਿਬ ਨੂੰ ਸਾਰੇ ਸੰਗਤ ਛੱਡਣ ਵਾਸਤੇ ਆਏ ਸਨ। ਇੱਥੇ ਆਉਂਦੇ ਦਸਵੇਂ ਪਾਤਸ਼ਾਹ ਨੂੰ ਸ਼ਾਮ ਪੈ ਗਈ। ਇੱਥੇ ਮਾਤਾ ਜਮਨਾ ਦੇ ਰਹਿੰਦੀ, ਜਿਨ੍ਹਾਂ ਘਰੋਂ ਉਤਾਰਾ ਕੀਤਾ, ਰਾਤ ਇੱਥੇ ਪੜਾਵ ਕੀਤੀ ਰੁਕੇ। ਗੁਰੂ ਸਾਹਿਬ ਨੇ ਹੁਕਮ ਕੀਤਾ, ਮਾਤਾ ਸਾਰੇ ਸੰਗਤ ਸਵੇਰ ਦੇ ਚੱਲੇ ਉਹਨੇ ਭੁੱਖੇ, ਤਿਨਾਂ ਵਾਸਤੇ ਲੰਗਰ ਤਿਆਰ ਕਰੋ। ਮਾਤਾ ਜਮਨਾ ਦੇ ਕਹਿੰਦੀ, ਮਹਾਰਾਜ ਮੈਂ ਤੇ ਆਪ ਬਹੁਤ ਗਰੀਬ ਹਾਂ, ਤੇ ਮਿੱਟੀ ਦੀ ਹਾਂਡੀ ਖਿਚੜੀ ਰਿੱਧੀ ਹੈ, ਜੇ ਹੁਕਮ ਕਰੋ ਤਾਂ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਪਾਸ ਲਿਆਈਏ ਤਾਂ ਆਪ ਰਖਤਾ ਪਾਓ। ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲਿਆਓ। ਮਾਤਾ ਜਮਨਾ ਦੀ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਦਸਵੇਂ ਪਾਤਸ਼ਾਹ ਕੋਲ ਲਿਆਏ। ਗੁਰੂ ਸਾਹਿਬ ਨੇ ਮਿੱਟੀ ਦੀ ਹਾਂਡੀ ਉੱਤੇ ਰੁਮਾਲਾ ਪਾ ਕੇ ਅਰਦਾਸਾ ਕੀਤਾ। ਅਰਦਾਸ ਕਰਨ ਤੋਂ ਬਾਅਦ ਹੁਕਮ ਹੋਇਆ, ਹੁਣ ਖਿਚੜੀ ਦਾ ਲੰਗਰ ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਕਰ ਦਿਓ। ਸਾਰੇ ਸੰਗਤ ਨੂੰ ਵਰਤਾਰਾ ਸ਼ੁਰੂ ਹੋ ਗਏ। ਸਾਰੇ ਸੰਗਤ ਲੰਗਰ ਛਕ ਰਹੇ। ਛਕਣ ਤੋਂ ਉਪਰੰਤ ਉਹਦੀ ਮਿੱਟੀ ਦੀ ਹਾਂਡੀ ਸੀ, ਉਹ ਖਿਚੜੀ ਦੇ ਨਾਲ ਭਰੀ ਭਰੀ ਰਹਿ ਗਈ, ਮੁੱਕੀ ਨਹੀਂ ਸੀ। ਇਹਦਾ ਨਾਮ ਪੈ ਗਿਆ ਹਾਂਡੀ ਸਾਹਿਬ, ਮਿੱਟੀ ਹਾਂਡੀ ਬਣਾਉਣ ਕਰਕੇ। ਸਵੇਰ ਤੜਕੇ ਅੰਮ੍ਰਿਤ ਵੇਲੇ ਦਸਵੇਂ ਪਾਤਸ਼ਾਹ ਇੱਥੋਂ ਹੀ ਸਾਰੇ ਸੰਗਤਾਂ ਨੂੰ ਵਾਪਸੀ ਕਰ ਦਿੱਤੀ, ਆਪ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ। ਫਿਰ ਮਾਤਾ ਜਮਨਾ ਦੇ ਅੱਗੇ ਹੋ ਕੇ ਬੇਨਤੀ ਕੀਤੀ, ਗਰੀਬ ਨਿਵਾਜ, ਤੁਸੀਂ ਹੁਣ ਪੰਜਾਬ ਨੂੰ ਚੱਲੇ ਹੋ, ਸਾਡੇ ਵਾਸਤੇ ਕੋਈ ਨਿਸ਼ਾਨੀ ਬਖਸ਼ਿਸ਼ ਕਰਨੀ। ਫਿਰ ਦਸਵੇਂ ਪਾਤਸ਼ਾਹ ਨੰਗੀ ਪੈਰੀ ਪੱਥਰ ਤੇ ਖਲੋਤੇ ਸਨ, ਆਪਣਾ ਦੋਵੇਂ ਚਰਨਾਂ ਦਾ ਨਿਸ਼ਾਨੀ ਮਾਤਾ ਜਮਨਾ ਦੇ ਨੂੰ ਬਖਸ਼ਿਸ਼ ਕਰ ਗਏ। ਆਖਿਆ, ਜੋ ਵੀ ਪ੍ਰਾਣੀ ਇੱਥੇ ਆ ਕੇ ਸ਼ਰਧਾ ਪੂਰਵਕ ਦਰਸ਼ਨ ਕਰਿਆ ਕਰਨਗੇ, ਸਾਡੇ ਪ੍ਰਤੱਖ ਦਰਸ਼ਨਾਂ ਦਾ ਫਲ ਪ੍ਰਾਪਤ ਹੋ। ਸਾਹਮਣੇ ਸ਼ੀਸ਼ੇ ਵੇਖੋ ਕੰਧ ਨਾਲ ਦਸਵੇਂ ਪਾਤਸ਼ਾਹ ਜੀ ਦਾ ਚਰਨ ਛੋਹ ਦੇ ਨਿਸ਼ਾਨ ਬਾਲ ਅਵਸਥਾ ਦੇ ਹੈ। ਬਾਕੀ ਮਿੱਟੀ ਦੀ ਹਾਂਡੀ ਦੇ ਬਾਰੇ ਭਾਈ ਸਾਹਿਬ ਭਾਈ ਵੀਰ ਸਿੰਘ ਲਿਖਦੇ ਹਨ ਕਿ ਹਾਂਡੀ ਮਿੱਟੀ ਵਾਲੜੀ ਉਹ ਮਿੱਟੀ ਹਾਂਡੀ, ਹਾਂਡੀ ਖਿੱਚੜ ਰਿੰਨਣੀ ਉਹ ਖਿਚੜੀ ਹਾਂਡੀ, ਹਾਂਡੀ ਖਿੱਚੜ ਦੇਵ ਦੇਵੀ ਸੰਗਤ ਹਾਂਡੀ, ਬਾਲਾ ਪ੍ਰੀਤਮ ਪਿਆਰੜੇ ਉਹ ਡਿੱਠੀ ਹਾਂਡੀ, ਖਿਚੜੀ ਖਾਧੀ ਕੱਢ ਕੇ ਉਸ ਵਿੱਚੋਂ ਹਾਂਡੀ, ਧੰਨ ਮਾਈ ਪ੍ਰਧਾਨੀਏ ਜਿਨ ਰਿੱਧੀ ਹਾਂਡੀ, ਬਾਲਾ ਪ੍ਰੀਤਮ ਟੁਰ ਗਏ ਕਰ ਗਏ ਹਾਂਡੀ, ਖਿਚੜੀ ਨਿਤ ਪਕਾਉਂਦੀ ਉਸੇ ਹਾਂਡੀ, ਧਿਆਨ ਧਰ ਦਰ ਦੇਵ ਦੇ ਗੁਰੇ ਅੱਗੇ ਹਾਂਡੀ, ਦੇਖੋ ਸਤਿਗੁਰਾ ਖਾ ਰਹੇ ਹੱਥ ਲਾ ਉਸ ਹਾਂਡੀ, ਮਾਈ ਕਾਰਨ ਬਣ ਗਈ ਉਹ ਬੇੜੀ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ, ਹਾਂਡੀ ਤੋਂ ਸੰਗਤ ਬਣੀ ਹੁਣ ਸੰਗਤ ਹਾਂਡੀ। ਇਹ ਇੱਥੋਂ ਦਾ ਇਤਿਹਾਸ ਆ। ਤਾਂ ਇੱਥੇ ਸਵੇਰ ਖਿਚੜੀ ਦਾ ਪ੍ਰਸਾਦ ਦਾ ਭੋਗ ਹੈ, ਫਿਰ ਸਾਰਾ ਦਿਨ ਖਿਚੜੀ ਦਾ ਹੀ ਲੰਗਰ ਚੱਲਦਾ। ਜਿਨ੍ਹਾਂ ਸੰਗਤਾਂ ਨੇ ਖਿਚੜੀ ਪ੍ਰਸਾਦ ਵਾਸਤੇ ਜਾਂ ਸਿਰ ਪਾਤਸ਼ਾਹ।
ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨ। ਇਹ ਸੀਗਾ ਜੀ ਇਹ ਹਾਂਡੀ ਸਾਹਿਬ ਗੁਰਦੁਆਰੇ ਦਾ ਇਤਿਹਾਸ ਸਾਰਾ, ਤੁਸੀਂ ਸੁਣ ਸਕਦੇ ਹੋ ਸਾਰਾ। ਬਾਕੀ ਉੱਪਰਲੀ ਸਾਈਡ ਹੈ ਗੁਰਦੁਆਰਾ ਸਾਹਿਬ, ਜੇ ਤੁਸੀਂ ਦਰਸ਼ਨ ਕਰਨੇ ਹੈਗੇ, ਪੌੜੀਆਂ ਚੜ੍ਹ ਕੇ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ। ਇੱਥੇ ਪੱਕਾ ਖਿਚੜੀ ਦਾ ਤੇ ਚਾਹ ਦਾ ਲੰਗਰ ਹੁੰਦਾ ਹੈਗਾ। ਇਤਿਹਾਸ 'ਚ ਤੁਸੀਂ ਸੁਣ ਹੀ ਲਿਆ, ਉਦੋਂ ਤੋਂ ਖਿਚੜੀ ਦਾ ਹੀ ਲੰਗਰ ਚੱਲ ਰਿਹਾ ਹੈਗਾ। ਹੁਣ ਆਪਾਂ ਜਾ ਕੇ ਖਿਚੜੀ ਦਾ ਲੰਗਰ ਆ ਜਿਹੜਾ ਉਹ ਛਕਦੇ ਹਾਂ, ਫਿਰ ਚਾਹ ਪਾਣੀ ਪੀ ਕੇ ਨਾਲ ਅੱਗੇ ਵੱਲ ਨੂੰ ਚਾਲੇ ਪਾਉਂਦੇ ਆਂਗੇ।
ਲਓ ਵੀ ਕਰੋ ਦਰਸ਼ਨ ਖਿਚੜੀ ਦੇ। ਥੱਲੇ ਬਣਿਆ ਹੋਇਆ ਲੰਗਰ ਹਾਲ ਤੇ ਉੱਪਰ ਬਣਿਆ ਹੋਇਆ ਹੈਗਾ ਦਰਬਾਰ ਸਾਹਿਬ। ਖਾ ਲਈ ਖਿਚੜੀ, ਫਿਰ ਚਾਹ ਪੀ ਕੇ ਫਿਰ ਇੱਦੋਂ ਆਪਾਂ ਉਹਨੇ ਚੱਲ ਅੱਗੇ ਵੱਲ ਨੂੰ।
ਲਓ ਜੀ, ਇਸ ਟਾਈਮ ਆਪਾਂ ਸ਼੍ਰੀ Patna sahib ਤੋਂ ਤਕਰੀਬਨ ਤਕਰੀਬਨ ਪੰਜਾਹ ਕਿਲੋਮੀਟਰ ਅੱਗੇ ਆ ਗਏ ਹਾਂ। ਆਪਣੇ ਖੱਬੇ ਪਾਸੇ ਦੇਖ ਸਕਦੇ ਹੋ ਤੁਸੀਂ, ਇਹਦਾ ਨਾਂ ਹੈਗਾ ਸੋਨੇ ਨਦੀ। ਸੋਨੇ ਨਦੀ ਦੇ ਉੱਪਰ ਦੀ ਜਾ ਰਹੇ ਹਾਂ ਆਪਾਂ। ਬਸ ਇੱਥੋਂ ਸਿੱਧਾ ਪਹਿਲਾਂ ਬਕਸਰ ਆਉਣਾ ਗਾ, ਨੱਬੇ ਕਿਲੋਮੀਟਰ ਰਹਿ ਗਿਆ ਹੈਗਾ। ਚੱਲਦੇ ਹਾਂ ਆਪਣੀ ਗੱਡੀ ਦੇ ਵਿੱਚ ਵੀ ਫਿਰ ਤੇਲ ਥੋੜ੍ਹਾ ਹੀ ਆ, ਭਰਵਾਉਂਦੇ ਹਾਂ ਅੱਗੇ ਜਾ ਕੇ ਟੈਂਕੀ ਫਿਰ।
ਰਸਤੇ ਦੇ ਵਿੱਚ ਆਪਾਂ ਇੱਕ ਜਗ੍ਹਾ ਦੇ ਉੱਤੇ ਖੜਾ ਸੀ ਪੰਪ ਦੇ ਉੱਤੇ। ਚਾਹ ਆਪਣੇ ਕੋਲੇ ਸੀਗੀ, ਉੱਥੋਂ ਥਰਮੋਸ ਵਗੈਰਾ ਭਰਾ ਲਈ ਸੀਗੀ ਆਪਾਂ ਗੁਰਦੁਆਰਾ ਸਾਹਿਬ ਤੋਂ, ਤੇ ਇਹਨਾਂ ਤੋਂ ਫਿਰ ਆਪਾਂ ਦੁੱਧ ਦੁੱਧ ਪਵਾ ਕੇ ਤੇ ਚਾਹ ਪੀ ਲਈਏ। ਆ ਛੋਟਾ ਜਿਹਾ ਢਾਬਾ ਜਿਹਾ ਇਹਨਾਂ ਬਣਾਇਆ ਹੋਇਆ ਕਾਨਿਆਂ ਦਾ, ਸਾਹਮਣੇ ਗੱਡੀ ਆ। ਡੀਜ਼ਲ ਇੱਥੇ ਥੋੜ੍ਹਾ ਜਿਹਾ ਮਹਿੰਗਾ ਪਿਆ ਆਪਾਂ ਨੂੰ, ਤਰਾਨਵੇਂ ਰੁਪਈਏ ਪੈ ਗਿਆ, ਆਪਣੇ ਪੰਜਾਬ 'ਚ ਹੈਗਾ ਸਤਾਸੀ ਰੁਪਈਏ। ਤੇ ਬਸ ਹੁਣ ਚਾਹ ਪਾਣੀ ਪੀਂਦੇ ਆ, ਪੀ ਕੇ ਫਿਰ ਪਾਈਏ ਇੱਥੋਂ ਦੀ ਚੱਲੇ ਆਪਾਂ। ਲੈ ਵੀ ਚਾਹ ਆਪਾਂ ਕਰਾ ਲਿਆਂਦੀ ਆ ਗਰਮ, ਹੁਣ ਬਹਿ ਕੇ ਪੀਂਦੇ ਆ। ਵੇਖੋ ਤੁਸੀਂ ਆਪਣਾ ਟੱਬਰ ਕਿੱਦਾਂ ਬੈਠਾ ਸਾਰਾ। ਮਾਮੀ ਸਰਵ ਕਰ ਰਹੀ ਹੈਗੀ, ਮਾਮੀ ਆਪਣੀ ਚਾਹ ਸਰਵ ਕਰ ਰਹੀ ਹੈ ਸਾਰਿਆਂ ਨੂੰ। ਲੈ ਵੀ ਹੈਂ
ਬਬੂਏ ਹੁਣੀ ਬੈਠੇ ਚਾਹ ਪੀਣਗੇ, ਬਬੂਏ ਹੁਣੀ ਚਾਹ ਪੀਣਗੇ। ਬਣੇ ਰਹੋ ਵਲੌਗ ਦੇ ਨਾਲ।
ਸਾਰਿਆਂ ਨੂੰ ਪਾ ਲਾ ਕੇ ਥੋੜੀ ਥੋੜੀ।
ਥੋੜੀ ਜਿਹੀ
ਕਹਿੰਦਾ ਤੁਸੀਂ ਪਹਿਲਾਂ ਕਿਹਦੇ ਨਾਲ ਆਇਆ? ਵਿਆਹ ਪਹਿਲਾਂ ਕਦੋਂ ਆਇਆ? ਇਸਕਾ ਡੈਡੀ ਆਇਆ।
ਲੰਬੀ ਜੀ ਵੀ ਹੁੰਦੀ ਆ।
ਇੱਕ ਆਹ ਖੜੀ ਹੈ ਗੱਡੀ ਆਪਣੀ, ਇੱਕ ਆਪਣੀ ਆਹ ਖੜੀ ਗੱਡੀ। ਬਸ ਹੁਣ ਆਪਾਂ ਚੱਲਦੇ ਹਾਂ, ਦੇਖਦੇ ਹਾਂ ਬਕਸਰ ਬਣਾਉਂਦੇ ਹਾਂ ਪਲਾਨਿੰਗ ਕਿਵੇਂ ਕਰਨਾ ਜਾਣਾ ਕਿੱਦਾਂ ਸਾਰਾ ਕੁਝ। ਲੈ ਵੀ ਨਾਲ ਚਾਹ ਦੇ ਬ੍ਰੈਡ ਚੱਲਣਗੇ, ਉੱਥੋਂ ਹੀ ਲਿਆਂਦੇ ਸੀ, ਇਹ ਵੀ ਗੁਰਦੁਆਰਾ ਸਾਹਿਬ ਤੋਂ ਹੀ ਸੀਗੇ। ਚਲੋ ਖਾ ਲਈਏ ਬ੍ਰੈਡ, ਚਾਹ ਚੁ ਪੀਏ, ਫਿਰ ਹੁਣ ਚੱਲਦੇ ਹਾਂ ਆਪਾਂ।
ਪਿਛਲੇ ਪੰਦਰਾਂ ਤੋਂ ਵੀਹ ਕਿਲੋਮੀਟਰ ਤੋਂ ਆਪਾਂ ਜਾਮ ਦੇ ਵਿੱਚ ਹੀ ਫਸੇ ਆਂਗੇ। ਅੱਗੇ ਪਖਾ ਪਖਾਨਪੁਰਾ ਆਉਂਦਾ, ਉੱਥੋਂ ਜਾ ਕੇ ਸ਼ਾਇਦ ਹਾਈਵੇ ਫੜਾਂਗੇ ਆਪਾਂ। ਹਲੇ ਤਾਂ ਬੁਰਾ ਹਾਲ ਹੀ ਹੈਗਾ, ਤਕਰੀਬਨ ਦੋ ਕਿਲੋਮੀਟਰ ਹਲੇ ਲੰਮਾ ਇਹ ਜਾਮ ਪਿਆ ਗਾ।
ਆਪਾਂ ਲਖਨਊ ਵਾਲੇ ਐਕਸਪ੍ਰੈਸ ਦੇ ਉੱਤੇ ਚੜ੍ਹ ਚੁੱਕੇ ਹਾਂ ਇਸ ਟਾਈਮ। ਤਕਰੀਬਨ ਤਿੰਨ ਸੌ ਤੇ ਤੀਹ ਬੱਤੀ ਕਿਲੋਮੀਟਰ ਲੰਮਾ ਇਹ ਐਕਸਪ੍ਰੈਸ ਆ ਸਾਰਾ। ਬਸ ਚੜ੍ਹੀ ਸੀਗੇ ਤੇ ਭੁੱਖ ਲੱਗੀ ਸੰਗਤਾਂ ਨੂੰ। ਆ ਸਾਹਮਣੇ ਡੇਰੇ ਲਾਏ ਹੋਏ ਆਪਣੇ ਪੂਰੇ। ਚੱਲੀ ਜਾਂਦਾ ਕੰਮ ਪ੍ਰਸ਼ਾਦਿਆਂ ਵਾਲਾ, ਖਾ ਪੀ ਲਿਆ, ਹੁਣ ਚਾਹ ਪੀਵਾਂਗੇ ਉਸ ਤੋਂ ਬਾਅਦ। ਅਤੇ ਆਹ ਦੇਖੋ ਤੁਸੀਂ ਇੱਥੇ ਲੋਕਲ ਵਿਹੜੇ ਬੰਦੇ, ਬੱਚੇ ਨਿੱਕੇ ਨਿੱਕੇ ਦੇਖੋ, ਇਹ ਚਾਰਨ ਆਇਆ ਇੱਥੇ। ਬਸ ਇਸ ਤੋਂ ਬਾਅਦ ਸਿੱਧਾ ਲਖਨਊ ਹੀ ਰੁਕਣਾ ਆਪਾਂ। ਵਿੱਚ ਦੀ ਜੇ ਸਟਾਪ ਕਰਨਾ ਹੋਇਆ ਮਾੜਾ ਮੋਟਾ ਵਾਸ਼ਰੂਮ ਵਗੈਰਾ ਜੇ ਕਿਸੇ ਨੇ ਕਰਨਾ ਤਾਂ ਕਰ ਲਾਂਗੇ ਸਟਾਪ, ਨਹੀਂ ਨਹੀਂ ਕਰਨਾ ਇਸ ਤੋਂ ਬਾਅਦ।
ਲਓ ਜੀ, ਤਕਰੀਬਨ ਆਪਾਂ ਲਖਨਊ ਪਹੁੰਚਣ ਵਾਲੇ ਆਂਗੇ। ਇੱਕ ਸੌ ਤੀਹ ਕਿਲੋਮੀਟਰ ਸਫ਼ਰ ਜਿਹੜਾ ਆਪਣਾ ਰਹਿ ਗਿਆ ਇੱਥੋਂ ਲਖਨਊ ਦਾ। ਜੇ ਆਪਾਂ ਰੋਡ ਦੀ ਗੱਲ ਕਰੀਏ ਤਾਂ ਬਹੁਤ ਸ਼ਾਨਦਾਰ ਹੈਗਾ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਸਨਸੈਟ ਹੁੰਦਾ ਹੋਇਆ, ਦੇਖੋ ਬੜਾ ਘੈਂਟ ਤੇ ਖੂਬਸੂਰਤ ਆ ਜਿਹੜਾ ਇਸ ਟਾਈਮ ਸਨਸੈਟ ਹੋ ਰਿਹਾ ਹੈਗਾ। ਇੱਥੇ ਕਾਫੀ ਆ ਪੰਜ ਛੇ ਗੁਰਦੁਆਰਾ ਸਾਹਿਬ ਨੇਗੇ। ਕਰਦੇ ਆਂ ਟਰਾਈ ਅੱਜ ਇੱਥੇ ਸ਼ਾਇਦ ਗੁਰਦੁਆਰਾ ਸਾਹਿਬ ਹੀ ਰੁਕਾਂਗੇ ਆਪਾਂ, ਤੇ ਨਹੀਂ ਫਿਰ ਕੁਝ ਹੋਰ ਵੇਖ ਲਾਂਗੇ, ਕਿਹੜਾ ਚੱਲਦੇ ਆਂਗੇ। ਜੇ ਕੋਈ ਇਤਿਹਾਸਿਕ ਗੁਰਦੁਆਰਾ ਸਾਹਿਬ ਹੋਇਆ ਤਾਂ ਤੁਹਾਨੂੰ ਉਹ ਵੀ ਦਰਸ਼ਨ ਕਰਵਾਵਾਂਗੇ।
ਚਲੋ ਹੁਣ ਆਪਾਂ ਸਿੱਧਾ ਜਾ ਕੇ ਲਖਨਊ ਤੁਹਾਨੂੰ ਮਿਲਦੇ ਆਂਗੇ, ਕੀ ਬਣਦਾ ਅੱਗੇ ਜਾ ਕੇ ਤੁਹਾਨੂੰ ਸਾਰਾ ਦੱਸਦੇ ਆ ਫਿਰ ਜਾ ਕੇ।
ਲਓ ਵੀ ਮਿੱਤਰੋ, ਆਪਾਂ ਲਖਨਊ ਪਹੁੰਚ ਚੁੱਕੇ ਆਂਗੇ। ਟੂਲ ਜਦੋਂ ਵੀ ਜਦੋਂ ਦੇ ਆਪਾਂ ਚੜ੍ਹੇ ਆਂਗੇ ਸਾਢੇ ਤਿੰਨ ਸੌ ਕਿਲੋਮੀਟਰ ਹੋ ਗਿਆ ਵਾ, ਤਿੰਨ ਸੌ ਵੀਹ ਤੀਹ ਦੇ ਬਾਅਦ ਇਹ ਆਪਾਂ ਨੂੰ ਟੂਲ ਆ ਗਿਆ। ਸਾਢੇ ਕੁ ਤਿੰਨ ਸੌ ਆਪਾਂ ਨੂੰ ਲਖਨਊ ਪੈ ਜਾਂਦਾ ਸੀਗਾ ਉੱਥੋਂ, ਜਿੱਥੋਂ ਆਪਾਂ ਹਾਈਵੇ ਤੇ ਚੜ੍ਹੇ ਆ ਇਹਦੇ ਤੇ। ਟੂਲ ਹੁਣ ਤੁਹਾਨੂੰ ਦੱਸਦੇ ਆ ਵੀ ਕਿੰਨੇ ਕੁ ਦਾ ਆਪਾਂ ਨੂੰ ਪਿਆ ਗਾ, ਮੈਸੇਜ ਆਈ ਜਾਣਾ ਆਪਾਂ ਨੂੰ। ਟੂਲ ਤੁਹਾਨੂੰ ਫਿਰ ਇਹ ਤੋਂ ਬਾਅਦ ਦੱਸਦੇ ਆ, ਇੱਕ ਮਿੰਟ ਆ ਲੈਣ ਦਿਓ। ਲਓ ਜੀ, ਲਖਨਊ ਸ਼ਹਿਰ ਦੇ ਵਿੱਚ ਆਪਾਂ ਐਂਟਰ ਕਰਨ ਲੱਗੇ ਆਂਗੇ। ਅੱਧਾ ਕੁ ਕਿਲੋਮੀਟਰ ਤੋਂ ਆਪਾਂ ਉਤਰ ਜਾਣਾ ਥੱਲੇ। ਆਪਾਂ ਨੂੰ ਹਾਲੇ ਤੱਕ ਜਿਹੜਾ ਇਹ ਹਾਈਵੇ ਹੈਗਾ ਉਹਦਾ ਕੋਈ ਮੈਸੇਜ ਨਹੀਂ ਆਇਆ ਵੀ ਕਿੰਨੇ ਰੁਪਏ ਕੱਟੇ ਗਏ ਹੈਗੇ। ਜਦੋਂ ਵੀ ਆਉਂਦਾ ਫਿਰ ਤੁਹਾਨੂੰ ਦੱਸਾਂਗੇ ਜ਼ਰੂਰ। ਬਾਕੀ ਇਹ ਰਾਹਾਂ ਦੇ ਉੱਪਰ ਪੁਲਿਸ ਬਹੁਤ ਜ਼ਿਆਦਾ ਆਪਣੇ ਜਿਹੜੇ ਗੱਡੀਆਂ ਦੇ ਉੱਤੇ ਗੇੜੇ ਕੱਢ ਰਹੀ ਹੈਗੀ। ਬਹੁਤ ਹੀ ਸੇਫ ਆ ਰੋਡ ਹੋਰਾਂ ਨਾਲੋਂ। ਲਓ ਜੀ, ਮੁੜ ਚੁੱਕੇ ਆਪਾਂ ਲਖਨਊ ਵੱਲੀ ਨੂੰ। ਜਦੋਂ ਵੀ ਕੋਈ ਮੈਸੇਜ ਆਉਂਦਾ ਗਾ ਆਪਾਂ ਨੇ ਕਿੰਨੇ ਪੈਸੇ ਕੱਟੇ ਗਏ ਹੈਗੇ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਊਗਾ ਵੀ ਇਹ ਹਾਈਵੇ ਦੇ ਕਿੰਨੇ ਪੈਸੇ ਨੇਗੇ। ਚਲੋ ਆਪਾਂ ਹੁਣ ਸਭ ਤੋਂ ਪਹਿਲਾਂ ਪਹੁੰਚੇ ਗੁਰਦੁਆਰਾ ਸਾਹਿਬ ਜੀ, ਤੇ ਚੱਲਦੇ ਹਾਂ ਲਖਨਊ ਜਾ ਕੇ ਦੇਖਦੇ ਹਾਂ ਕੀ ਪ੍ਰਬੰਧ ਆ ਉੱਥੇ ਆਪਾਂ ਗੁਰਦੁਆਰਾ ਸਾਹਿਬ, ਕਿਹੜਾ ਗੁਰਦੁਆਰਾ ਸਾਹਿਬ ਆ, ਜੇ ਇਤਿਹਾਸਿਕ ਹੋਇਆ ਉਹ ਵੀ ਦੱਸਾਂਗੇ ਤੁਹਾਨੂੰ। ਲਓ ਜੀ, ਲਖਨਊ ਸ਼ਹਿਰ ਦੇ ਵਿੱਚ ਦੀ ਲੰਘ ਰਹੇ ਹਾਂ ਆਪਾਂ। ਕਿੰਨਾ ਸੋਹਣਾ ਪੁਲ ਹੈਗਾ, ਲਾਈਟਾਂ ਬਹੁਤ ਸੋਹਣੀਆਂ ਹੋਈਆਂ ਵੀਆਂ ਨੇ। ਜਿਹੜਾ ਟੋਲ ਹੈਗਾ ਉਹ ਆਪਾਂ ਨੂੰ ਮੈਸੇਜ ਆਇਆ ਹੈਗਾ ਛੇ ਸੌ ਪਚਾਸੀ ਰੁਪਈਆਂ ਦਾ। ਬਾਕੀ ਜਾ ਕੇ ਗੁਰਦੁਆਰਾ ਸਾਹਿਬ ਕਨਫਰਮ ਕਰਕੇ ਤੁਹਾਨੂੰ ਸਾਰਾ ਦੱਸਾਂਗੇ ਕਿੰਨਾ ਸਫ਼ਰ ਸੀਗਾ। ਤਕਰੀਬਨ ਲਗਭਗ ਸਾਢੇ ਤਿੰਨ ਸੌ ਕਿਲੋਮੀਟਰ ਸਫ਼ਰ ਸੀਗਾ ਤੇ ਛੇ ਸੌ ਪਚਾਸੀ ਦਾ ਮੈਸੇਜ ਆਇਆ ਹੁਣ ਤਾਈਂ। ਬਾਕੀ ਦੇਖਦੇ ਹਾਂ ਜਾ ਕੇ।
ਲਓ ਜੀ, ਸਮਾਂ ਹੋ ਗਿਆ ਇਸ ਟਾਈਮ ਸਾਢੇ ਕੁ ਚਾਰ ਵਜੇ ਦਾ ਅਤੇ ਬਾਰਾਂ ਤਰੀਕ ਆ ਗਈ। ਕੱਲ੍ਹ ਜਿਹੜਾ ਸਫ਼ਰ ਸੀਗਾ ਤੁਹਾਨੂੰ ਪਤਾ, ਲਾਸਟ ਟਾਈਮ ਤੁਸੀਂ ਦੇਖਿਆ ਆਪਾਂ ਨੂੰ ਲਖਨਊ ਦੇ ਵਿੱਚ ਲਖਨਊ ਦੇ ਵਿੱਚ ਸਾਨੂੰ ਕੋਈ ਇਤਿਹਾਸਿਕ ਗੁਰਦੁਆਰਾ ਸਾਹਿਬ ਤਾਂ ਨਹੀਂ ਲੱਭਿਆ। ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਸੀਗਾ, ਪਰ ਉੱਥੇ ਪ੍ਰਬੰਧ ਹੈ ਨਹੀਂ ਸੀ ਗੱਡੀਆਂ ਦਾ। ਉਸ ਤੋਂ ਬਾਅਦ ਅਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਗਏ ਅਤੇ ਉੱਥੇ ਵੀ ਪ੍ਰਬੰਧ ਹੈ ਨਹੀਂ ਸੀ ਇੰਨਾ। ਪਰ ਉਸ ਤੋਂ ਬਾਅਦ ਅਸੀਂ ਗੱਡੀਆਂ ਕੱਢੀਆਂ ਸਿੱਧੀਆਂ ਆ ਦਿੱਲੀ ਹਾਈਵੇ 'ਤੇ ਆ ਗਏ ਸੀਗੇ। ਇੱਥੇ ਸੌ ਕਿਲੋਮੀਟਰ ਤੋਂ ਬਾਅਦ ਪੰਪ, ਰੈਸਟੋਰੈਂਟ ਵਗੈਰਾ ਹਰੇਕ ਚੀਜ਼ ਆਉਂਦੀ ਆ। ਇੱਥੇ ਆਏ ਤੇ ਦੋ ਘੰਟਾ ਇੱਥੇ ਰੈਸਟ ਕੀਤੀ ਤੇ ਉਸ ਤੋਂ ਬਾਅਦ ਚਾਹ ਪਾਣੀ ਪੀ ਲਿਆ। ਹੁਣ ਪੀ ਕੇ ਹੁਣ ਪਾਉਂਦੇ ਹਾਂ, ਚੱਲਦੇ ਆਪਾਂ ਦਿੱਲੀ ਵਾਲੀ ਸਾਈਡ ਨੂੰ। ਆਪਣੇ ਨਾਲ ਦੀ ਜਿਹੜੀ ਗੱਡੀ ਹੈਗੀ ਤੇ ਉਹਦਾ ਆਪਣੇ ਕੋਲੇ ਪਰਮਿਟ ਵਗੈਰਾ ਉਹ ਚੈੱਕ ਕਰਦੇ ਹੈਗੇ, ਪਾਸਿੰਗ ਵਗੈਰਾ ਹਾਲੇ ਉਹਨਾਂ ਦੀ ਆਈ ਨਹੀਂ। ਜੇ ਤਾਂ ਆ ਗਈ ਹੋਈ ਫਿਰ ਤਾਂ ਆਪਾਂ ਚੱਲਾਂਗੇ ਦਿੱਲੀ ਗੁਰਦੁਆਰਾ ਬੰਗਲਾ ਸਾਹਿਬ, ਤੇ ਜੇ ਨਾ ਆਈ ਫਿਰ ਸਿੱਧਾ ਪੰਜਾਬ ਵਾਪਸੀ ਕਰਾਂਗੇ।
ਬਾਕੀ ਲਖਨਊ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਸੀਗਾ, ਗੱਡੀ ਦੋ ਵਾਰ ਤਾਂ ਲੱਗਦੀ ਲੱਗਦੀ ਬਚੀ ਹੈਗੀ, ਕਿਉਂਕਿ ਇੱਥੇ ਆਟੋ ਵਾਲੇ ਬਹੁਤ ਜ਼ਿਆਦੇ ਹੈਗੇ। ਹਰੇਕ ਰਾਹਾਂ ਦੇ ਵਿੱਚ ਭੀੜੇ ਭੀੜੇ ਰਸਤੇ ਸੀਗੇ ਜਿੱਥੇ ਗੁਰਦੁਆਰਾ ਸਾਹਿਬ ਸੀਗੇ, ਕਾਫੀ ਰਸ਼ ਸੀਗਾ। ਸ਼ਾਮ ਦੇ ਟਾਈਮ ਅਵਾਇਡ ਕਰਿਓ ਕਿਸੇ ਵੀ ਸ਼ਹਿਰ ਦੇ ਵਿੱਚ ਜਾਣਾ ਜੇ ਆਪਾਂ ਨੂੰ ਨੌਲੇਜ ਨਾ ਹੋਵੇ। ਜਿੱਦਾਂ ਹੁਣ ਲਖਨਊ ਬਾਰੇ ਗੁਰਦੁਆਰਾ ਸਾਹਿਬ ਬਾਰੇ ਨਹੀਂ ਇੰਨਾ ਪਤਾ ਨਹੀਂ ਸੀਗਾ, ਕਿਹਾ ਤਾਂ ਸੀਗਾ ਚਲੋ ਬਾਕੀ ਸਭ ਦੀ ਰਾਏ ਬਣੀ ਵੀ ਚਲੋ ਗੁਰਦੁਆਰਾ ਸਾਹਿਬ ਚੱਲਦੇ ਆਪਾਂ। ਲਖਨਊ ਆਪਾਂ ਨੂੰ ਉੱਦਾਂ ਵੀ ਟਾਈਮ 'ਤੇ ਪੈ ਗਿਆ ਬਿਲਕੁਲ ਵੀ ਇੱਥੇ ਰਹਿ ਪੈਂਦੇ ਹੈਗੇ। ਟਰਾਈ ਕੀਤੀ ਤਾਂ ਢਾਈ ਘੰਟੇ ਸਾਨੂੰ ਲਖਨਊ ਦੇ ਵਿੱਚ ਵਿੱਚ ਲੱਗ ਗਏ, ਕਿਤੇ ਇੱਧਰੋਂ ਉੱਧਰ, ਉੱਧਰੋਂ ਇੱਧਰ। ਗੁਰਦੁਆਰਾ ਸਾਹਿਬ ਕਾਫੀ ਸੀਗੇ ਜਿਹੜੇ ਇੱਦਾਂ ਬਣਾਏ ਹੋਏ ਹੈਗੇ ਲੋਕਲ ਲੋਕਾਂ ਨੇ ਆਪਦੋ ਆਪ, ਮਤਲਬ ਜਿੱਥੇ ਸਿੱਖ ਕਮਿਊਨਿਟੀ ਰਹਿਣ ਲੱਗ ਜਾਂਦੀ ਹੋਵੇ ਉੱਥੇ ਗੁਰੂ ਘਰ ਬਣ ਜਾਂਦੇ ਹੈਗੇ, ਉੱਦਾਂ ਹੀ ਗੁਰੂ ਘਰ ਸੀਗੇ ਇਹ। ਬਾਕੀ ਰਸ਼ ਬਹੁਤ ਸੀਗਾ ਲਖਨਊ ਸ਼ਹਿਰ ਦੇ ਵਿੱਚ, ਪਤਾ ਨਹੀਂ ਮਤਲਬ ਸ਼ਾਮ ਦੇ ਟਾਈਮ ਸਾਰੇ ਕਿਤੇ ਹੁੰਦਾ ਗਾ, ਪਰ ਇੱਥੇ ਸਾਨੂੰ ਕੁਛ ਜ਼ਿਆਦਾ ਹੀ ਲੱਗਿਆ। ਚਲੋ ਹੁਣ ਆਪਾਂ ਨੈਸ਼ਨਲ ਹਾਈਵੇ ਉੱਤੇ ਚੱਲ ਰਹੇ ਹਾਂ, ਸਿੱਧਾ ਇਹ ਦਿੱਲੀ ਜਾ ਕੇ ਉਤਰਨਾ ਗਾ। ਇਹਦੀ ਵੀ ਆਪਾਂ ਇੱਕ ਵਾਰੀ ਪਰਚੀ ਲੈ ਲਈ ਹੈਗੀ, ਜਾ ਕੇ ਇਹਦੇ ਬਾਰੇ ਵੀ ਦੱਸਾਂ ਦੱਸਾਂਗੇ ਤੁਹਾਨੂੰ ਵੀ ਕਿੰਨਾ ਕੁ ਪੈਸੇ ਲੱਗਦੇ ਆ, ਕਿੱਡਾ ਕੁ ਟੋਲ ਆ ਇਹ। ਟੈਂਕੀ ਆਪਾਂ ਤੁਹਾਨੂੰ ਦਿਖਾਈ ਦਿੱਤਾ ਵੀ ਫੁੱਲ ਕਰਾ ਲਈ ਸੀਗੀ ਆਪਾਂ ਲਖਨਊ ਤੋਂ। ਉਸ ਤੋਂ ਬਾਅਦ ਤਕਰੀਬਨ ਮੈਨੂੰ ਲੱਗਦਾ ਸੌ ਕੁ ਕਿਲੋਮੀਟਰ ਆਪਾਂ ਹੁਣ ਕੱਢ ਚੁੱਕੇ ਹੈਗੇ। ਸਫ਼ਰ ਹੁਣ ਤੱਕ ਸ਼ਾਨਦਾਰ ਰਿਹਾ। ਜਿਹੜਾ ਆਪਾਂ ਰਾਤ ਨੀਂਦ ਲਾ ਲਈ ਵੀ ਦੋ ਤਿੰਨ ਘੰਟੇ ਵੀ ਸੌਂ ਗਏ, ਮਤਲਬ ਇਹਦੇ ਨਾਲ ਸਰੀਰ ਜਿਹੜਾ ਸਾਰਾ ਹਲਕਾ ਹਲਕਾ ਹੋ ਗਿਆ। ਜੇ ਉੱਦਾਂ ਹੀ ਤੁਰੇ ਜਾਂਦੇ ਫਿਰ ਬੰਦੇ ਨੂੰ ਫਿਰ ਕਈ ਵਾਰੀ ਇੱਦਾਂ ਹੁੰਦਾ ਨਹੀਂ ਪਤਾ ਲੱਗਦਾ, ਨੀਂਦ ਨੂੰਦ ਆਉਣ ਦਾ ਵੀ ਡਰ ਹੁੰਦਾ। ਵਧੀਆ ਚਲੋ ਨੀਂਦ ਤਾਂ ਆਉਂਦੀ ਨਹੀਂ ਸੀ, ਪਰ ਫਿਰ ਵੀ ਚਲੋ ਦਿਮਾਗ ਰਿਲੈਕਸ ਹੋ ਗਿਆ। ਹੈਲੋ ਜੀ, ਪਲਾਨ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਆ ਗਈ ਆ। ਪਹਿਲਾਂ ਆਪਣਾ ਸੀਗਾ ਪਲਾਨ ਵੀ ਆਪਾਂ ਇੱਥੋਂ ਸਿੱਧਾ ਅਲੀਗੜ੍ਹ ਦੇ ਵਿੱਚ ਦੀ ਹੋ ਕੇ ਦਿੱਲੀ ਚੱਲਦੇ ਆਂਗੇ, ਪਰ ਹੁਣ ਸੋਚਿਆ ਵੀ ਲੱਗਦਾ ਗੁਰੂ ਘਰ ਦੇ ਦਰਸ਼ਨ ਕਰ ਲਾਂਗੇ, ਲਾਣੇ ਥੋੜ੍ਹੇ ਜਿਹੇ ਮਥੁਰਾ ਦੇ ਪੇੜੇ ਲੈਣੇ ਆਪਾਂ, ਬਹੁਤ ਫੇਮਸ ਆ ਮਥੁਰਾ ਦੇ, ਤੇ ਵੀ ਆਪਾਂ ਲਾਣੇ ਦਰਸ਼ਨ ਕਰ ਲਾਂਗੇ, ਲਾਣੇ ਮਥੁਰਾ ਚਲੇ ਜਾ ਮਥੁਰਾ ਵੀ ਚਲੇ ਜਾਵਾਂਗੇ, ਕਿਉਂਕਿ ਵਿੱਚ ਦੀ ਲੰਘਣਾ ਗਾ ਆਪਾਂ ਆਗਰੇ ਦੇ ਵਿੱਚ ਦੀ। ਸਿਰਫ ਇੱਥੋਂ ਲਾਇਆ ਸੀ ਹਿਸਾਬ ਅਸੀਂ ਦਸ ਪੰਦਰਾਂ ਕਿਲੋਮੀਟਰ ਦਾ ਫਰਕ ਪੈਂਦਾ ਗਾ ਜੇ ਇੱਧਰ ਦੀ ਜਾਈਏ ਆਪਾਂ। ਤੇ ਫਿਰ ਆਪਾਂ ਹੁਣ ਜਿਹੜਾ ਸਫ਼ਰ ਆ ਉਹ ਹੁਣ ਸਭ ਤੋਂ ਪਹਿਲਾਂ ਆਪਾਂ ਆਗਰੇ ਨੂੰ ਚੱਲਦੇ ਆਂਗੇ, ਨਾਲੇ ਗੁਰੂ ਘਰ ਚਲੇ ਜਾਵਾਂਗੇ, ਦਰਸ਼ਨ ਕਰ ਲਾਂਗੇ, ਨਾਲੇ ਫਿਰ ਮਥੁਰਾ ਚਲੇ ਜਾਵਾਂਗੇ। ਇਸ ਤੋਂ ਅੱਗੇ ਜਿੰਨਾ ਵੀ ਇਹ ਸਾਰਾ ਹਾਈਵੇ ਆ, ਰਸਤੇ ਦੇ ਵਿੱਚ ਇੱਦਾਂ ਦੀਆਂ ਲਾਈਟਿੰਗ ਦੇਖਣ ਨੂੰ ਮਿਲਦੀਆਂ ਨੇ, ਵੱਡੇ ਵੱਡੇ ਪੋਲ ਜੇ ਬੜੇ ਸੋਹਣੇ ਲੱਗਦੇ ਹੈਗੇ। ਆਪਣੇ ਖੱਬੇ ਪਾਸੇ ਆ ਜਿਹੜੀ ਇਹ ਸਾਰੀ ਇਟਾਵਾ ਸਿਟੀ ਆ ਗਈ, ਬਾਈਪਾਸ ਆ ਇਟਾਵਾ ਦਾ। ਇੱਥੋਂ ਬਸ ਤਕਰੀਬਨ ਲਗਭਗ ਲਗਭਗ ਇੱਕ ਸੌ ਤੀਹ ਪੈਂਤੀ ਕਿਲੋਮੀਟਰ ਆ ਜਿਹੜਾ ਉਹ ਆਗਰਾ ਰਹਿ ਚੁੱਕਿਆ ਹੈਗਾ। ਸਫ਼ਰ ਬੜਾ ਵਧੀਆ ਲੰਘ ਰਿਹਾ, ਸਿੱਧੂ ਵੀਰ ਦੇ ਗਾਣੇ ਸੁਣਦੇ ਸੁਣਦੇ ਪਤਾ ਹੀ ਨਹੀਂ ਲੱਗਦਾ ਸੌ ਕਿਲੋਮੀਟਰ ਕਦੋਂ ਅਤੇ ਕਿਵੇਂ ਲੰਘ ਜਾਂਦਾ ਗਾ। ਅਤੇ ਆਪਣੇ ਸਾ ਤਕਰੀਬਨ ਆਪਣੀ ਸਾਰੀ ਜਿੰਨੀ ਵੀ ਇਹਦੇ ਵਿੱਚ ਇੱਕ ਪੈਨ ਡਰਾਈਵ ਪਾਈ ਹੋਈ ਹੈਗੀ, ਸਾਰੀ ਸਿੱਧੂ ਵੀਰ ਦੇ ਗਾਣਿਆਂ ਦੇ ਨਾਲ ਭਰੀ ਹੋਈ ਹੈਗੀ। ਇੱਕ ਸਟਿੱਕਰ ਵੀ ਪਿਆ।
ਤੁਹਾਨੂੰ ਦਿਖਾਉਂਦੇ ਆਗੇ ਇਹ, ਫਿਰ ਉਹ ਵੀ ਆਪਾਂ ਲਾਉਂਦੇ ਹਾਂ ਚੱਲ ਕੇ ਆਗਰੇ। ਸਿੱਧੂ ਵੀਰ ਦਾ ਸਟਿੱਕਰ ਲਿਆ ਸੀ ਆਪਾਂ ਮੂਸੇ ਗਏ, ਤੁਸੀਂ ਪਿਛਲੀ ਵੀਡੀਓ 'ਚ ਦੇਖ ਹੀ ਲਿਆ। ਲਓ ਜੀ, ਇਦਾਂ ਦੇ ਬਣੇ ਹੁੰਦੇ ਹੈਗੇ ਫੂਡ ਕੋਰਟ, ਹਰੇਕ ਸੌ ਕਿਲੋਮੀਟਰ ਤੋਂ ਬਾਅਦ ਬਣਦਾ ਇਹ। ਇੱਥੇ ਪੰਪ ਆ, ਇੱਥੇ ਰੈਸਟੋਰੈਂਟ ਆ, ਹਰੇਕ ਚੀਜ਼ ਇੱਥੇ ਮਿਲਦੀ ਹੈਗੀ ਵਧੀਆ ਤੋਂ ਵਧੀਆ। ਇਦਾਂ ਦੇ ਆ, ਕਰ ਲਓ ਦਰਸ਼ਨ ਜੀ। ਲਓ ਜੀ, ਗੁੱਡ ਮਾਰਨਿੰਗ ਹੋ ਚੁੱਕੀਆਂ ਨੇ, ਸੂਰਜ ਆ ਗਿਆ। ਤਕਰੀਬਨ ਸੌ ਕਿਲੋਮੀਟਰ ਇੱਥੋਂ ਹੁਣ ਆਗਰਾ ਰਹਿ ਗਿਆ ਆਪਣਾ। ਰਸਤੇ ਦੇ ਵਿੱਚ ਇੱਕ ਪੰਪ ਤੇ ਰੁਕੇ ਸੀਗੇ, ਕਾਫੀ ਰਸ਼ ਹੁੰਦਾ। ਸੌ ਕਿਲੋਮੀਟਰ ਤੋਂ ਪਹਿਲਾਂ ਕੋਈ ਪੰਪ ਨਹੀਂ ਆਉਂਦਾ ਇੱਥੇ, ਤੇ ਜਿੱਥੇ ਵੀ ਫਿਰ ਪੰਪ ਆਉਂਦਾ ਗਾ ਉੱਥੇ ਬਹੁਤ ਰਸ਼ ਹੁੰਦਾ ਪੰਪ ਦੇ ਉੱਤੇ, ਲੋਕ ਜਾਂਦੇ ਆ ਵਾਸ਼ਰੂਮ ਵਗੈਰਾ। ਚਲੋ ਗੁੱਡ ਮਾਰਨਿੰਗ ਤੁਹਾਨੂੰ ਕਹਿਣੀ ਸੀ, ਹੁਣ ਸਿੱਧਾ ਬਸ ਤੁਹਾਨੂੰ ਆਗਰੇ ਹੀ ਮਿਲਾਂਗੇ ਆਪਾਂ। ਸੌ ਕਿਲੋਮੀਟਰ ਰਹਿ ਗਿਆ। ਗੁਰਦੁਆਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਗੁਰੂ ਕਾ ਤਾਲ। ਪਹੁੰਚ ਗਿਆ ਵੀ ਮਿੱਤਰੋ ਆਪਾਂ ਆਗਰੇ ਹੁਣ। ਬਸ ਗੁਰਦੁਆਰਾ ਸਾਹਿਬ ਸਾਰਾ ਪੰਦਰਾਂ ਕਿਲੋਮੀਟਰ ਰਹਿ ਗਿਆ ਇੱਥੋਂ। ਆਗਰੇ ਦਾ ਆਹ ਪੰਛੀ ਪੇਠੇ ਵਾਲੇ ਸਭ ਤੋਂ ਫੇਮਸ ਨੇ, ਜੇ ਕਿਸੇ ਨੇ ਪੇਠਾ ਲੈਣਾ ਤਾਂ ਇਹਨਾਂ ਤੋਂ ਲਿਓ। ਸਾਢੇ ਤਿੰਨ ਸੌ ਮੀਟਰ ਤੇ ਆ, ਸਭ ਤੋਂ ਫੇਮਸ ਆ ਇਹ ਆਗਰੇ ਦੇ ਵਿੱਚ। ਆਪਾਂ ਖੜੇ ਆ ਜੀ ਇਸ ਟਾਈਮ ਵਰਲਡ ਫੇਮਸ ਸ਼ਾਪ ਦੇ ਉੱਤੇ, ਪੰਛੀ ਪੇਠੇ ਵਾਲੇ। ਇਹ ਆਗਰੇ ਦੀ ਜਾਨ ਆ, ਸਭ ਤੋਂ ਪਹਿਲਾਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ। ਬਾਰਾਂ ਬ੍ਰਾਂਚ ਆ ਇੱਥੇ ਇਹਨਾਂ ਦੀਆਂ ਆਗਰੇ ਦੇ ਵਿੱਚ। ਜੇ ਕਿਸੇ ਨੇ ਵੀ ਮਤਲਬ ਪੇਠਾ ਲੈਣਾ ਗਾ ਤਾਂ ਪੰਛੀ ਵਾਲਿਆਂ ਦੀ ਆਉਣਾ ਗਾ। ਸਭ ਤੋਂ ਫੇਮਸ ਸ਼ਾਪ ਆ, ਹਰੇਕ ਤਰ੍ਹਾਂ ਦਾ ਪੇਠਾ ਇਹਨਾਂ ਕੋਲੇ। ਇਹ ਭੁਜੀਆ ਵਗੈਰਾ ਵੀ ਬਣਾਉਂਦੇ ਹੈਗੇ, ਪਰ ਇਹਨਾਂ ਦਾ ਪੇਠਾ ਪੂਰੀ ਦੁਨੀਆ 'ਚ ਜਾਂਦਾ ਹੈਗਾ। ਦੁਨੀਆ ਦਾ ਸਭ ਤੋਂ ਫੇਮਸ ਪੇਠਾ ਆਗਰੇ ਦਾ ਪੰਛੀ ਪੇਠਾ। ਬਾਰਾਂ ਬ੍ਰਾਂਚਾਂ ਇਹਨਾਂ ਦੀਆਂ ਆ। ਬਾਪੂ ਦੀ ਫੋਟੋ ਕਹਿੰਦੇ ਲੱਗੀ ਹੁੰਦੀ ਹੈ। ਬਾਕੀ ਪੰਛੀ ਦੇ ਵਿੱਚ ਡਬਲ ਐਚ ਆਈ ਪੈਂਦਾ ਕਹਿੰਦੇ ਆ, ਦੇਖੋ ਇਹ ਓਰੀਜਨਲ ਹੈਗਾ ਡਬਲ ਐਚ ਆਈ, ਹੋਰ ਕੋਈ ਨਹੀਂ ਰੱਖ ਸਕਦਾ ਇਹਦਾ ਨਾਮ। ਲਓ ਵੀ ਪੇਠਾ ਵਗੈਰਾ ਆਪਾਂ ਲੈ ਲਿਆ ਪੰਛੀ ਵਾਲਿਆਂ ਦੇ, ਤੇ ਜੇ ਕਿਸੇ ਨੇ ਵੀ ਲੈਣਾ ਤਾਂ ਇੱਥੋਂ ਜ਼ਰੂਰ ਬਾਏ ਕਰਿਓ। ਹੁਣ ਚੱਲੀਏ ਗੁਰਦੁਆਰਾ ਸਾਹਿਬ ਵੱਲੀ ਨੂੰ, ਥੱਕੇ ਪਏ ਆ ਬੰਦੇ ਆਪਣੇ, ਤੇ ਖਾਵਾਂਗੇ ਪ੍ਰਸ਼ਾਦਾ ਪਾਣੀ ਚੱਲ ਕੇ ਉੱਥੇ। ਹਾਂ ਵੀ ਮਿੱਤਰੋ, ਕੀ ਕੰਡੀਸ਼ਨ ਆ?
ਵਧੀਆ, ਠੀਕ ਆ, ਸੱਟਾਂ ਘੈਂਟ ਆ, ਟੌਪ ਆ,
ਪੰਛੀ ਵਾਲੇ ਘੈਂਟ ਆ ਗਏ, ਸੈੱਟ ਆ,
ਕੋਈ ਦਿੱਕਤ ਹੀ ਨਹੀਂ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਮਹਾਰਾਜ ਮਿਹਰ ਕਰੇ, ਗਲਤ ਗੱਲ ਗੁਰਦੁਆਰਾ ਹਾਂ ਪ੍ਰਸਾਦਾ ਛਕਾਂਗੇ।
ਹੁਣ ਕੀ ਭਾਲਣਾ ਗੁਰਦੁਆਰਾ? ਬਸ ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ, ਪ੍ਰਸ਼ਾਦਾ ਪਾਣੀ ਛਕ ਲਈਏ ਆਪਾਂ ਹੁਣ। ਲਓ ਜੀ, ਬਿਲਕੁਲ ਕਿਲ੍ਹੇ ਦੇ ਨਾਲ ਨਾਲ ਦੀ ਆਪਾਂ ਲੰਘ ਰਹੇ ਆਂਗੇ। ਗੁਰਦੁਆਰਾ ਸਾਹਿਬ ਨੂੰ ਜਦੋਂ ਜਾਂਦੇ ਆ, ਇਹ ਤਾਜ ਮਹਿਲ ਤੋਂ ਹੁੰਦਿਆਂ ਹੋਇਆਂ ਹੀ ਜਾਣਾ ਪੈਂਦਾ ਗਾ। ਸਾਰਾ ਕਿਲ੍ਹਾ ਸ਼ਾਹਜਹਾਨ ਦਾ।
ਲਓ ਜੀ, ਪਹੁੰਚ ਚੁੱਕੇ ਆ ਆਪਾਂ ਗੁਰਦੁਆਰਾ ਸਾਹਿਬ ਗੁਰੂ ਕਾ ਤਾਲ ਆਗਰਾ ਵਿਖੇ। ਕਾਫੀ ਰਸ਼ ਸੀਗਾ ਆਗਰਾ ਸ਼ਹਿਰ ਦੇ ਵਿੱਚ, ਪੇਠਾ ਲੈਣ ਕਰਕੇ ਆਪਾਂ ਐਂਟਰ ਕਰ ਗਏ। ਉੱਧਰ ਵੀ ਪੰਛੀ ਵਾਲਿਆਂ ਦੇ ਪੇਠੇ ਲੈ ਕੇ ਜਾਣਾ ਆਪਾਂ, ਬੜੀ ਚਿਰ ਦੀ ਰੀਝ ਸੀ ਪੁਰਾਣੀ ਵੀ ਪੰਛੀ ਦਾ ਪੇਠਾ ਲੈ ਕੇ ਆਣਾ, ਤੇ ਉਹ ਆਪਾਂ ਹੁਣ ਖਰੀਦ ਲਿਆ ਗਾ। ਬਾਕੀ ਹੁਣ ਰਹੀ ਗੱਲ, ਸਾਰਾ ਟੱਬਰ ਖੁਸ਼ ਅੱਜ ਮਸਾਂ ਗੁਰਦੁਆਰਾ ਸਾਹਿਬ, ਜਿੱਥੇ ਵੀ ਗੁਰੂ ਦਾ ਘਰ ਦਿਖਦਾ ਉਦੋਂ ਮੱਲੋ ਮੱਲੀ ਗੁਰੂ ਦੇ ਸਿੱਖ ਨੂੰ ਜਿਹੜੀ ਮਨੋ ਮਣੀ ਚਾਅ ਹੋ ਜਾਂਦਾ। ਬਸ ਚੱਲਦੇ ਆ ਹੁਣ, ਪਹਿਲਾਂ ਦਰਸ਼ਨ ਕਰਦੇ ਆਂਗੇ ਗੁਰਦੁਆਰਾ ਸਾਹਿਬ ਦੇ, ਪ੍ਰਸ਼ਾਦਾ ਪਾਣੀ ਛਕਦੇ ਆਂਗੇ, ਫਿਰ ਪਾਵਾਂਗੇ, ਦੇਖਦੇ ਆਂ ਵੀ ਚਾਲੇ ਪਾਉਣੇ ਆ ਜਾਂ ਫਿਰ ਰੁਕਣਾ ਅੱਜ ਦਾ। ਲੈ ਵੀ ਮਿੱਤਰੋ, ਹੁਣ ਆਪਾਂ ਇੰਡੀਆ ਦੀ ਇੱਕ ਹੋਰ ਫੇਮਸ ਚੀਜ਼ ਆ ਗਈ। ਜਦੋਂ ਆਪਾਂ ਆਗਰੇ ਤੋਂ ਆਉਂਦੇ ਹਾਂ ਮਥੁਰਾ ਨੂੰ, ਮਥੁਰਾ ਦੇ ਪੇੜੇ ਬਹੁਤ ਫੇਮਸ ਆ। ਇੱਥੇ ਵੀ ਪੇਠੇ ਵਾਂਗੂ ਕਈ ਲੋਕ ਵੇਚਦੇ ਹੈਗੇ ਪੇੜੇ ਵੀ, ਪਰ ਇੱਥੋਂ ਦਾ ਜਿਹੜਾ ਮੇਨ ਆ, ਜਿਹਨੇ ਸ਼ੁਰੂਆਤ ਕੀਤੀ ਆ ਪੇੜੇ ਦੀ, ਜਿਹਦੀ ਪੂਰੀ ਦੁਨੀਆ ਦੇ ਵਿੱਚ ਜਾਣਦੇ ਆ, ਉਹ ਆ ਬ੍ਰਿਜ ਵਾਸੀ। ਅਸੀਂ ਪਤਾ ਵੀ ਕੀਤਾ, ਨੈੱਟ ਤੋਂ ਵੀ ਕੱਢ ਕੇ ਦੇਖਿਆ, ਤੇ ਆਪਣਾ ਇੱਕ ਮਿੱਤਰ ਆ ਇੱਥੋਂ ਦਾ ਮਥੁਰਾ ਦਾ ਹੀ, ਉਹ ਤੋਂ ਵੀ ਪਤਾ ਕੀਤਾ। ਉਹ ਕਹਿੰਦਾ ਬ੍ਰਿਜ ਵਾਸੀ ਤੇ ਜਾਇਓ, ਹੋਰ ਕਿਤੇ ਨਾ ਜਾਇਓ। ਉਹਨਾਂ ਨੂੰ ਕਾਲ ਕੀਤੀ, ਉਹਨਾਂ ਦੇ ਆਊਟਲੈਟ ਵੀ ਖੁੱਲ੍ਹ ਗਏ ਹੈਗੇ। ਬਿਲਕੁਲ ਜਦੋਂ ਆਪਾਂ ਆਗਰੇ ਤੋਂ ਆਵਾਂਗੇ ਮਥੁਰਾ ਵਾਲੇ ਪਾਸੇ, ਮਥੁਰਾ ਐਂਟਰ ਕਰਨ ਤੋਂ ਪਹਿਲਾਂ ਹੀ ਪੁਲ ਤੋਂ ਥੱਲੇ ਨਿਕਲ ਕੇ ਮੈਕਡੋਨਲਡ ਦੇ ਬਿਲਕੁਲ ਕੋਲੇ ਆ ਬ੍ਰਿਜ ਵਾਸੀ ਪੇੜੇ ਵਾਲਾ, ਇਹਦੇ ਆਇਓ। ਦਿਖਾਉਂਦੇ ਹੁਣ ਅੰਦਰੋਂ ਜਾ ਕੇ ਦੁਕਾਨ ਹੁਣ। ਲਓ ਵੀ ਆਹ ਦੁਕਾਨ ਆ ਗਈ, ਪੇੜੇ ਫੇਮਸ ਹੈ ਇਹਦੇ। ਮਾਤਾ ਦੱਸ ਰਹੀ ਆ ਸਾਰਿਆਂ ਨੂੰ ਵੀ ਸਾਨੂੰ ਪਹਿਲਾਂ ਵੀ ਪੇੜੇ ਦਿੱਤੇ ਰੇਲ ਦੇ ਵਿੱਚ, ਉਹ ਫੇਕ ਸੀਗੇ, ਤੇ ਇਹਨਾਂ ਦੇ ਫੇਮਸ ਹੈਗੇ, ਖੋਏ ਦੀ ਬਣੀ ਹੁੰਦੀ ਹੈ ਚੀਜ਼ ਇਹ। ਕਿਲੋ ਕਿਲੋ ਕਰਵਾ ਲਿਆ ਆਪਾਂ, ਤੁਸੀਂ ਵੀ ਕਰਾਉਣਾ ਤਾਂ ਜ਼ਰੂਰ ਆਇਓ। ਪੰਜ ਸੌ ਰੁਪਏ ਕਿਲੋ ਆ, ਆਮ ਇਹ ਦੋ ਜਾਂ ਤਿੰਨ ਸੌ ਰੁਪਏ ਕਿਲੋ ਮਿਲਦਾ। ਤਕਰੀਬਨ ਮਥੁਰਾ ਦੇ ਵਿੱਚ ਇਹਨਾਂ ਦੀਆਂ ਦਸ, ਮਤਲਬ ਦਸ ਇਹਨਾਂ ਦੇ ਆਊਟਲੈਟ ਬਣੇ ਹੋਏ ਹੈਗੇ। ਤੇ ਮੇਨ ਬ੍ਰਾਂਚ ਆ ਜਿਹੜੀ ਇਹਨਾਂ ਦੇ, ਮੇਨ ਜਿਹੜਾ ਇਹਨਾਂ ਦਾ ਆਫਿਸ ਆ ਉਹ ਆਪਣੇ ਰੇਲਵੇ ਸਟੇਸ਼ਨ ਦੇ ਕੋਲੇ ਹੈਗਾ। ਉਹਨਾਂ ਨੂੰ ਕਾਲ ਕੀਤੀ ਸੀ, ਉਹਨਾਂ ਨੇ ਦੱਸਿਆ ਸੀ ਫਿਰ ਇਹ ਬ੍ਰਾਂਚ ਬਾਰੇ। ਤੇ ਦਸ ਬ੍ਰਾਂਚਾਂ ਨੇ ਟੋਟਲ ਇਹਨਾਂ ਦੀਆਂ, ਤੇ ਜੇ ਕਿਸੇ ਨੇ ਵੀ ਲੈਣੇ ਹੋਏ ਪੇੜੇ ਤਾਂ ਇਹਨਾਂ ਦੀ ਲਿਓ ਆ ਕੇ। ਦੇਖ ਸਕਦੇ ਹੋ ਬਿਲਕੁਲ ਆਪਣੇ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਆ। ਆਹ ਰੇਟ ਹੈਗਾ ਇਹਨਾਂ ਦਾ। ਚਲੋ ਹੁਣ ਪਾਈਏ ਚੱਲੇ ਆਪਾਂ ਪਿੰਡ ਵੱਲੇ ਨੂੰ। ਆਪਾਂ ਇਸ ਟਾਈਮ ਦਿੱਲੀ ਦਾ ਜਿਹੜਾ ਬਾਈਪਾਸ ਆ ਉਹਦੇ ਉੱਤੇ ਫਿਰਦੇ ਸੀਗੇ। ਤਕਰੀਬਨ ਇੱਕ ਸੌ ਛੇ ਕਿਲੋਮੀਟਰ ਜਿਹੜਾ ਇਹ ਘੇਰਾ ਗਾ ਬਾਈਪਾਸ ਦਾ ਇਕੱਲੇ ਦਾ। ਤੇ ਇਹ ਰਸਤੇ ਉੱਪਰ ਆਪਾਂ ਨੂੰ ਕੁਝ ਪਹਾੜ ਵੀ ਵੇਖਣ ਨੂੰ ਮਿਲਦੇ ਨੇਗੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਆਪਣੇ। ਲੱਗਦਾ ਹੀ ਨਹੀਂ ਵੀ ਆਪਾਂ ਦਿੱਲੀ ਦੇ ਲਾਗੇ ਤਾਗੇ ਆ ਕਿਸੇ ਪਾਸੇ।
ਇਹ ਆਹ ਸਾਰਾ ਵਿਚਾਲ ਦੀ ਕੱਟ ਕੇ ਇਹਨਾਂ ਨੇ ਬਣਾਇਆ ਹੋਇਆ ਹੈਗਾ। ਜਦੋਂ ਆਪਾਂ ਉਧਰੋਂ ਆਉਂਦੇ ਸੀ ਉਦੋਂ ਵੀ ਤੁਹਾਨੂੰ ਦਿਖਾਈ ਸੀ ਇਹ ਵੀਡੀਓ ਬਣਾ ਕੇ ਆਪਾਂ, ਪਰ ਇਧਰੋਂ ਥੋੜੀ ਜੀ ਦਿਸਦੇ ਆ ਕਿਉਂਕਿ ਉੱਚੇ ਵਾਲੇ ਥਾਂ ਨਾ ਆਪਾਂ ਥੱਲੇ ਫਿਰਦੇ ਹਾਂ ਇਸ ਟਾਈਮ। ਸਾਰੇ ਪਹਾੜ ਹੀ ਪਹਾੜ ਨੇਗੇ। ਇੱਕ ਸੌ ਛੇ ਕਿਲੋਮੀਟਰ ਕੱਢ ਕੇ ਫਿਰ ਆਪਣਾ ਇਹ ਬਾਈਪਾਸ ਆ ਜਿਹੜਾ ਮੁੱਕਣਾਗਾ। ਇਹ ਰਾਹ ਦੇ ਉੱਪਰ ਕੋਈ ਖਾਸ ਇੱਦਾਂ ਕੋਈ ਪ੍ਰਬੰਧ ਹੈ ਨਹੀਂਗਾ ਢਾਬਿਆਂ ਵਗੈਰਾ ਦਾ, ਨਾ ਪੰਪ ਦਾ, ਤਾਂ ਆਪਦਾ ਜਿਹੜਾ ਤੇਲ ਤੂਲ ਆ ਪਵਾ ਕੇ ਤੁਰਿਓ। ਵੈਸੇ ਰੂਟ ਆ ਸ਼ਾਨਦਾਰ ਆ ਪੂਰਾ, ਕਾਫੀ ਮਤਲਬ ਹਿੱਲ ਸਟੇਸ਼ਨਾਂ ਦੀ ਯਾਦ ਕਰਵਾਉਂਦਾ ਇਹ ਰਾਹ। ਸਾਰੇ ਦੇਖੋ ਤੁਸੀਂ ਪਹਾੜ ਹੀ ਪਹਾੜ ਨੇਗੇ। ਲਓ ਵੀ ਫਾਈਨਲੀ ਆਪਾਂ ਹਰਿਆਣੇ ਐਂਟਰ ਕਰ ਚੁੱਕੇ ਆਂਗੇ। ਇੱਥੇ ਚਾਹ ਵਗੈਰਾ ਆਪਾਂ ਗਰਮ ਕਰਵਾਈ ਸੀਗੀ ਜਿਹੜੀ ਨਾਲ ਲਿਆਂਦੀ ਸੀਗੀ, ਇਹਦੇ ਵਰਗੀ ਰੀਸ ਨਹੀਂ ਹੈਗੀ। ਆਹ ਢਾਬਾ ਸੀਗਾ ਇੱਥੇ, ਤੀਹ ਰੁਪਏ ਲਏ ਨੇ ਤੇ ਗਰਮ ਕਰਤਾ ਸਾਰਾ ਕੁਛ। ਖਾਣ ਪੀਣ ਨੂੰ ਨਾਲ ਲਿਆਂਦਾ ਸੀਗਾ ਆਪਾਂ, ਪੰਛੀ ਵਾਲਿਆਂ ਤੋਂ ਲਿਆਂਦਾ ਸੀਗਾ ਭੁਜੀਆ ਤੇ ਪੇੜੇ ਵਾਲਿਆਂ ਤੋਂ ਲਿਆਂਦਾ ਸੀਗਾ ਆਪਾਂ ਬਿਸਕੁਟ। ਅੱਧਾ ਕੁ ਘੰਟਾ ਹੋ ਗਿਆ, ਭੁੱਖ ਵੀ ਲੱਗੀ ਵੀ ਸੀਗੀ, ਅੱਧਾ ਕੁ ਘੰਟਾ ਹੋ ਗਿਆ। ਚਾਹ ਚੂਹ ਪੀ ਲਈ ਹੁਣ ਆਪਾਂ, ਨਾਲੇ ਰੈਸਟ ਹੋ ਗਈ। ਇੱਧਰ ਆਪਣੀ ਮਾਤਾ ਨੇ ਭਾਂਡੇ ਦੀ ਸੇਵਾ ਕਰੀ ਜਾਂਦੇ ਆ। ਪੰਪ ਆ ਇੱਥੇ, ਵੀਹ ਕੁ ਕਿਲੋਮੀਟਰ ਤੋਂ ਆਪਾਂ ਹਰਿਆਣਾ ਐਂਟਰ ਕਰ ਗਏ ਸੀਗੇ ਤੇ ਹੁਣ ਆਪਾਂ ਅੱਗੇ ਚੱਲਦੇ ਆਂਗੇ, ਆਪਾਂ ਪਿੰਡ ਵਾਲੇ ਪਾਸੇ ਨੂੰ ਚੱਲਦੇ ਆਂ। ਦਿੱਲੀ ਇੱਧਰਲੀ ਸਾਈਡ ਰਹਿ ਗਿਆ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ। ਬਸ ਹੁਣ ਤਾਂ ਤਕਰੀਬਨ ਦੋ ਸੌ ਸੱਠ ਕਿਲੋਮੀਟਰ ਰਹਿ ਗਿਆ ਆਪਣਾ ਪਿੰਡ।
ਲਓ ਵੀ ਦਿੱਲੀ ਤੋਂ ਆਪਾਂ ਉਹੀ ਹਾਈਵੇ ਫੜ ਲਿਆ ਐਨ ਈ ਫਾਈਵ, ਜਿਹੜਾ ਕਿ ਆਪਾਂ ਨੂੰ ਦਿੱਲੀ ਤੋਂ ਪੰਜਾਬ ਜੋੜ ਦਿਆ ਕਰੂਗਾ। ਹੁਣ ਅੱਗੇ ਜਾ ਕੇ ਦੇਖਦੇ ਹਾਂ, ਸ਼ਾਇਦ ਕਲਿਆਤ ਜਾ ਕੇ ਉਤਰੀਏ, ਬਾਕੀ ਕਨਫਰਮ ਨਹੀਂ ਹੈਗਾ ਵੀ ਕਿਹੜਾ ਸ਼ਹਿਰ ਜਾਂ ਕਿਹੜਾ ਪਿੰਡ ਆਊਗਾ, ਕਿਉਂਕਿ ਆਪਾਂ ਜਦੋਂ ਉਧਰਲੀ ਸਾਈਡ ਤੋਂ ਆਏ ਸੀ ਪੰਜਾਬ ਵਾਲੇ ਪਾਸਿਓਂ, ਉਦੋਂ ਆਪਾਂ ਹੋਰ ਕਿਤੋਂ ਚੜ੍ਹੇ ਸੀਗੇ। ਹੁਣ ਇਹ ਜਿੱਥੇ ਤੱਕ ਲੈ ਕੇ ਜਾਊ ਆਪਾਂ ਉੱਥੇ ਤੱਕ ਚੱਲਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿੱਥੇ ਤੱਕ ਇਹ ਜਿਹੜਾ ਆਪਣਾ ਰੋਡ ਆ ਉਹ ਬਣ ਚੁੱਕਿਆ ਹੈਗਾ। ਚਲੋ ਵੈਸੇ ਤਾਂ ਹੁਣ ਨਜ਼ਾਰਾ ਆ ਜਾਣਾਗਾ, ਕਿਉਂਕਿ ਜਿਹੜੇ ਬੰਦੇ ਵੀਰ ਹੁਣ ਟੈਕਸੀਆਂ ਵਾਲੇ ਜਾਂਦੇ ਹੈਗੇ ਦਿੱਲੀ ਏਅਰਪੋਰਟ 'ਤੇ, ਉਹਨਾਂ ਨੂੰ ਵਧੀਆ ਇੱਕ ਵਾਰੀ ਆਪਦਾ ਗੇਅਰ ਪਾ ਕੇ ਬਹਿ ਜਾਓ, ਬਸ ਸਿੱਧਾ ਪੰਜਾਬ, ਪੰਜਾਬ ਤੋਂ ਸਿੱਧਾ ਦਿੱਲੀ।
ਰੋਡ ਪੂਰਾ ਇੱਕ ਨੰਬਰ ਹੈਗਾ। ਦੇਖੋ ਇੱਕ ਸੌ ਵੀਹ ਦੀ ਲਿਮਟ ਹੈਗੀ, ਜਿੱਦਾਂ ਮਰਜ਼ੀ ਆਪਾਂ ਇੱਕ ਸੌ ਵੀਹ ਤੱਕ ਭਜਾ ਸਕਦੇ ਆਂਗੇ। ਪੂਰਾ ਚੌੜਾ ਰੋਡ ਹੈਗਾ। ਬਸ ਇੱਥੇ ਰੈਸਟ ਰੂਮ ਬਣਨ ਵਾਲੇ ਹੈਗੇ, ਉਹ ਵੀ ਵੀਹ ਵੀਹ ਕਿਲੋਮੀਟਰ ਤੋਂ ਬਾਅਦ ਬਣ ਗਏ, ਬਣੀ ਜਾਂਦੇ ਆ। ਬਸ ਮੈਨੂੰ ਲੱਗਦਾ ਹੋਰ ਸਾਲ ਜਾਂ ਦੋ ਸਾਲਾਂ 'ਚ, ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਸਾਰਾ ਕੰਪਲੀਟ ਕਰ ਦੇਣਗੇ ਰੋਡ ਇਹ। ਆਹ ਵੇ ਸਾਹਮਣੇ ਦੇਖ ਵੀ ਸਕਦੇ ਹੋ ਤੁਸੀਂ, ਅੱਸੀ ਦੀ ਲਿਮਟ ਆ ਵੱਡਿਆਂ ਦੀ ਖਾਤਰ ਤੇ ਇੱਕ ਸੌ ਵੀਹ ਦੀ ਹੈਗੀ ਆ ਛੋਟੀਆਂ ਗੱਡੀਆਂ ਦੀ ਖਾਤਰ। ਲਓ ਵੀ ਆ ਗਿਆ ਪੰਜਾਬ ਫੇਰ। ਪੰਜਾਬ ਦੇ ਵਿੱਚ ਆਪਾਂ ਮੁੜ ਆਏ ਆ ਫਾਈਨਲੀ। ਪੰਜਾਬ ਦੇ ਵਿੱਚ ਖਨੌਰੀਓਂ ਆਪਾਂ ਪਾਤੜਾਂ ਫਿਰਦੇ ਆ ਇਸ ਟਾਈਮ, ਤੇ ਜਦੋਂ ਵੀ ਖਨੌਰੀ ਦੇ ਵਿੱਚ ਆਪਾਂ ਐਂਟਰ ਕੀਤਾ ਪਹਿਲਾਂ ਹੀ ਪੰਜਾਬੀ ਦਿਖਣ ਲੱਗ ਗਈ।
ਤੇ ਪੰਜਾਬੀ ਦਿਖਣ ਲੱਗ ਗਈ ਤੇ ਲੱਗ ਗਿਆ ਪਤਾ ਵੀ ਪੰਜਾਬ ਆ ਗਏ ਆਂਗੇ। ਪੰਜਾਬ ਕਿਤੇ ਮਰਜ਼ੀ ਜਾਈਏ, ਪੰਜਾਬ ਵਰਗੀ ਰੀਸ ਕਿਤੇ ਵੀ ਹੈ ਨਹੀਂ ਗੀ। ਕਿਤੇ ਮਰਜ਼ੀ ਜਾਇਓ ਜਾਈਦਾ, ਪਰ ਫਿਰ ਵੀ ਇੱਥੇ ਆ ਕੇ ਦਿਲ ਲੱਗਦਾ। ਪਤਾ ਨਹੀਂ ਕਿੰਨੀ ਕਿਉਂ ਇੰਨੀ ਖਿੱਚ ਰਹਿੰਦੀ ਆ ਪੰਜਾਬ ਦੀ। ਤੁਸੀਂ ਵੀ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ, ਜਿਹਨੂੰ ਜਿਹਨੂੰ ਇਦਾਂ ਲੱਗਦਾ ਵੀ ਪੰਜਾਬ ਦੇ ਵਿੱਚ ਆ ਕੇ ਵੀ ਆਪਾਂ ਯਾਰ ਘਰੇ ਹੀ ਆ ਗਏ ਬਸ ਆਪਦੇ ਸਮਝ ਲਓ। ਵੀ ਆਪਾਂ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਮਸਤੂਆਣਾ ਸਾਹਿਬ। ਕਰੋ ਦਰਸ਼ਨ ਜੀ ਮਸਤੂਆਣਾ ਸਾਹਿਬ ਜੀ ਦੇ। ਆ ਖੜੀਆਂ ਆਪਣੀਆਂ ਗੱਡੀਆਂ ਤੇ ਬਹੁਤ ਥੱਕੇ ਟੁੱਟੇ ਹਾਰੇ ਹੋਏ ਆਂਗੇ ਪੂਰਾ ਕਰਦੇ ਆਪਣੇ ਆਪਾਂ ਹੌਲੇ ਠੀਕ ਆ। ਕਰਵਾਉਂਦੇ ਤੁਹਾਨੂੰ ਦਰਸ਼ਨ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ। ਪਹਿਲੀ ਵਾਰ ਆਏ ਆ ਵੀਰੇ ਆਪਾਂ ਇਸ ਜਗ੍ਹਾ ਦੇ ਉੱਤੇ। ਜਿਹੜੇ ਜਿਹੜੇ ਵੀਰ ਆ ਚੁੱਕੇ ਆਗੇ, ਜਰੂਰ ਮੈਸੇਜ ਕਰਿਓ ਆਪਾਂ ਨੂੰ। ਲਓ ਵੀ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਘਰੇ। ਤਕਰੀਬਨ ਸਾਢੇ ਕੁ ਦਸ ਵਜੇ ਦਾ ਟਾਈਮ ਆ, ਹੁਣੀ ਆਏ ਸੀਗੇ ਆਪਾਂ। ਤੇ ਬਾਕੀ ਗੱਲ ਕੀਤੀ ਜਾਵੇ ਤਾਂ ਆਪਣੀ ਯਾਤਰਾ ਦੀ, ਆਪਣੇ ਪੰਜ ਤਖਤ ਨੇ, ਪੰਜਾਂ ਤਖਤਾਂ ਦੇ ਵਿੱਚੋਂ ਚਾਰ ਆਪਾਂ ਕਰ ਲਏ ਸੀ ਤੇ ਪੰਜਵਾਂ ਸੀਗਾ ਹਰਿਮੰਦਰ ਜੀ Patna sahib ਵਿਖੇ, ਉਹ ਆਪਾਂ ਹੁਣ ਕਰ ਆਏ ਹਾਂ। ਤੁਸੀਂ ਸਾਰੀਆਂ ਵੀਡੀਓ ਆਪਣੀਆਂ ਦੇਖ ਲਈਆਂ ਹੈਗੀਆਂ। ਬਾਕੀ ਬਹੁਤ ਵਧੀਆ ਟੂਰ ਰਿਹਾ, ਮਹਾਰਾਜ ਦੀ ਕਿਰਪਾ ਨਾਲ ਬਿਮਾਰੀ ਤੋਂ ਵੀ ਬਚੇ ਰਹੇ ਆਂਗੇ ਤੇ ਹੋਰ ਆਸੇ ਪਾਸੇ ਵੀ ਸਾਰੇ ਕਿਤੋਂ ਬਚੇ ਰਹੇ ਆਂਗੇ। ਬਾਕੀ ਦੱਸਿਓ ਜ਼ਰੂਰ ਕਮੈਂਟ ਕਰਕੇ ਕਿੱਦਾਂ ਲੱਗੇ ਸਾਡੇ ਬਲੌਗ, ਫੈਮਿਲੀ ਬਲੌਗ। ਤੇ ਚਲੋ ਟਰਾਈ ਕਰਾਂਗੇ ਫੈਮਿਲੀ ਨਾਲ, ਫਿਰ ਕੋਈ ਅੱਗੇ ਵਾਸਤੇ ਕਿਤੇ ਗਏ ਤਾਂ ਜ਼ਰੂਰ ਬਲੌਗ ਬਣਾਵਾਂਗੇ। ਬਾਕੀ ਵੀਡੀਓ ਹੁਣ ਤੇ ਵਧੀਆ ਲੱਗੀ ਜਾਂਦੀ ਆ, ਤੁਹਾਨੂੰ ਪਤਾ ਹੀ ਆ, ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। ਟੋਟਲ ਖਰਚਾ ਜਿੰਨਾ ਵੀ ਆ ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸ ਦੇਵਾਂਗੇ। ਕਿੰਨਾ ਖਰਚਾ ਆਇਆ ਆਪਣੇ ਸਾਰਾ ਇੱਥੋਂ ਤੱਕ ਜਾਣ ਦਾ, ਆਉਣ ਦਾ, ਕਿੰਨੇ ਕਿਲੋਮੀਟਰ, ਕਿੱਥੇ ਕਿੱਥੇ ਕਾਹਦਾ ਕਾਹਦਾ ਖਰਚਾ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਕਰ ਦਾਂਗੇ। ਬਾਕੀ ਲਾਈਕ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। Thank you, ਧੰਨਵਾਦ, ਬਾਏ ਬਾਏ।